ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
ਵਾਅਦਿਆਂ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। ਭੈਣਾਂ ਨਾਲ ਵਾਅਦਾ ਕੀਤਾ 1000 ਰੁਪਇਆ ਦੇਣ ਦਾ, ਉਹ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। 24 ਘੰਟੇ ਲਾਈਟ ਦੇਣ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸੀਐਮ ਭਗਵੰਤ ਮਾਨ ਮੁਰਦਾਬਾਦ। ਕੀਤਾ ਪੱਕਾ ਸਰਕਾਰ ਮੁਰਦਾਬਾਦ। ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਭ੍ਰਿਸ਼ਟਾਚਾਰੀ ਸਰਕਾਰ ਹਾਏ ਹਾਏ, ਚੋਰਾਂ ਦੀ ਸਰਕਾਰ ਮੁਰਦਾਬਾਦ, ਭ੍ਰਿਸ਼ਟਾਚਾਰੀ ਸਰਕਾਰ ਮੁਰਦਾਬਾਦ, ਭ੍ਰਿਸ਼ਟਾਚਾਰੀ ਸਰਕਾਰ ਮੁਰਦਾਬਾਦ। ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਭ੍ਰਿਸ਼ਟਾਚਾਰ।
ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 3 ਸਾਲ ਦਾ ਕਾਰਜਕਾਲ ਪੂਰਾ ਹੋ ਗਿਆ, ਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਅੱਜ ਸਰਕਾਰ ਦੇ 3 ਸਾਲ ਪੂਰੇ ਹੋਣ ਤੋਂ ਬਾਅਦ ਅੱਜ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ, ਪਰ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਜੋ ਆਗੂ ਨੇ, ਤੁਸੀਂ ਵੇਖ ਸਕਦੇ ਹੋ, ਭਾਰਤੀ ਜਨਤਾ ਪਾਰਟੀ ਦੇ ਜੋ ਆਗੂ ਨੇ ਹੱਥਾਂ ਦੇ ਵਿੱਚ ਸਲੋਗਨ ਫੜ ਕੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਅਤੇ ਆਖਿਆ ਜਾ ਰਿਹਾ ਕਿ ਆਪ ਸਰਕਾਰ ਦੇ 3 ਸਾਲ ਨਾ ਵਿਕਾਸ ਨਾ ਇਨਸਾਫ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜੋ ਮਹਿਲਾਵਾਂ ਨੂੰ 1000 ਰੁਪਇਆ ਦੇਣ ਦਾ ਵਾਅਦਾ ਕੀਤਾ ਗਿਆ ਸੀ, ਉਹ ਵੀ ਨਹੀਂ ਦਿੱਤਾ ਗਿਆ। ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵਿਜੇ ਚੌਂਕ ਸੰਗਰੂਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਧਰਮਿੰਦਰ ਸਿੰਘ ਦੁੱਲਟ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਰਹੇ ਹਾਂ। ਧਰਮਿੰਦਰ ਜੀ, ਕਿਸ ਤਰ੍ਹਾਂ ਵੇਖਦੇ ਹੋ 3 ਸਾਲ? ਇੱਕ ਪਾਸੇ ਤਾਂ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਰਬਾਰ ਸਾਹਿਬ ਨਤਮਸਤਕ ਹੋ ਕੇ ਕਹਿੰਦੇ ਨੇ ਕਿ ਜੋ 3 ਸਾਲ ਦਾ ਕਾਰਜਕਾਲ ਰਿਹਾ, ਬੜਾ ਹੀ ਵਧੀਆ ਰਿਹਾ, ਸਾਰੇ ਵਾਅਦੇ ਪੂਰੇ ਕਰ ਦਿੱਤੇ।
ਦੇਖੋ ਜੀ, ਆਪਾਂ ਹੁਣ ਅੱਜ ਇੱਥੇ ਜਿਹੜੀ ਪੰਜਾਬ ਦੀ ਕਾਰਜਕਾਰੀ ਆ 3 ਸਾਲਾਂ ਦੀ, ਉਹਦੇ ਮਸਲੇ 'ਚ ਤਾਂ ਇਕੱਠੇ ਹੋਏ ਹਾਂ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ, ਤਾਂ ਜੋ ਕਿ ਲੋਕਾਂ ਨੂੰ ਜਾਗਰੂਕ ਕਰੀਏ ਵੀ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਉਦੋਂ ਵੀ ਜੇ ਸਾਡੀ ਸਰਕਾਰ ਆਊਗੀ ਵੀ ਝਾੜੂ ਦੀ, ਆਮ ਆਦਮੀ ਪਾਰਟੀ ਦੀ, ਤਾਂ ਵੀ ਲੋਕਾਂ ਨੂੰ ਅਸੀਂ ਬਦਲਾਅ ਲਿਆਵਾਂਗੇ। ਬਹੁਤ ਲਾਰੇ ਲਾਏ ਸੀ। ਅਸੀਂ ਉਸੇ ਕਰਕੇ ਕਹਿੰਦੇ ਆ, ਕਿੱਥੇ ਆ ਉਹ 1000 ਰੁਪਇਆ ਮਾਵਾਂ ਦਾ ਤੇ ਭੈਣਾਂ ਦਾ, ਜਿਹੜਾ ਇਹ ਕਹਿੰਦੇ ਸੀ ਵੀ 1000 ਰੁਪਇਆ ਦੇਵਾਂਗੇ? ਕਿੱਥੇ ਆ ਉਹ ਕਹਿੰਦੇ ਸੀ ਸਾਰਿਆਂ ਨੂੰ 24 ਘੰਟੇ ਬਿਜਲੀ ਫ੍ਰੀ ਦੇਵਾਂਗੇ? ਕਿੱਥੇ ਆ ਉਹ ਜਿਹੜਾ ਕਹਿੰਦੇ ਸੀ 5% ਇਹਨਾਂ ਨੂੰ ਵੀ ਅਸੀਂ ਸਸਤੀ ਬਿਜਲੀ ਜਿਹੜੇ ਆਪਣੇ ਵਪਾਰੀ ਨੇ ਉਹਨਾਂ ਨੂੰ ਵੀ ਕਰਾਂਗੇ? ਤੇ ਨਾਲ ਹੀ ਇਹ ਕਹਿੰਦੇ ਸੀ ਵੀ ਅਸੀਂ ਜਿਹੜੀ ਐਮਐਸਪੀ ਆ, ਵੀ ਜਿਹੜੀ ਕਿਸਾਨਾਂ ਨੂੰ ਕਿਸੇ ਹੋਰ ਤੋਂ ਮੰਗਣ ਦੀ ਲੋੜ ਨਹੀਂ, ਉਹ ਸਾਡੀ ਸਰਕਾਰ ਲੈ ਆਓ, ਅਸੀਂ ਪੰਜਾਬ ਸਰਕਾਰ ਜਦੋਂ ਸਾਡੀ ਬਣ ਗਈ ਪੰਜਾਬ ਦੇ ਅੰਦਰ ਤਾਂ ਉਹਨਾਂ ਨੂੰ MSP ਸਾਰੀਆਂ ਫਸਲਾਂ ਤੇ ਪੰਜਾਬ ਗੌਰਮੈਂਟ ਦਊਗੀ। ਕਿੱਥੇ ਆ ਭਗਵੰਤ ਮਾਨ ਦੇ ਜਿਹੜੇ ਉਹ ਵਾਅਦੇ ਕੀਤੇ ਹੋਏ ਸੀਗੇ? ਕਹਿੰਦਾ ਸੀ ਨਸ਼ਾ ਅਸੀਂ ਆਉਣ ਸਾਰ ਨਸ਼ਾ ਮਹੀਨੇ ਦੇ ਅੰਦਰ ਅੰਦਰ ਖਤਮ ਕਰ ਦਾਂਗੇ। ਕੀ ਉਹ ਨਸ਼ਾ ਖਤਮ ਹੋਇਆ? ਕੁਝ ਨਹੀਂ ਹੋਇਆ ਉਹਦਾ ਵੀ। ਤਾਂ ਹੀ ਉਹ ਕਹਿੰਦੇ ਆ, ਅਸੀਂ ਅੱਜ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਵੀ ਜਿਹੜੇ ਉਹਨਾਂ ਨੇ ਲਾਰੇ ਲਾਏ ਸੀਗੇ, ਉਹ ਕੋਈ ਵੀ ਲਾਰੇ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਲਾਰੇ ਹੀ ਬਣ ਕੇ ਰਹਿ ਗਏ। ਕਹਿੰਦੇ ਸੀ ਕੱਚਿਆਂ ਨੂੰ ਅਸੀਂ ਪੱਕੇ ਕਰਾਂਗੇ, ਕਿੱਥੇ ਨੇ ਉਹ ਗੱਲਾਂ? ਸਫਾਈ ਕਰਮਚਾਰੀ ਕੱਚੇ ਨੇ, ਉਹਨਾਂ ਨੂੰ ਪੱਕੇ ਕਰਾਂਗੇ, ਨਵੇਂ ਕਰਮਚਾਰੀ ਭਰਤੀ ਕਰਾਂਗੇ, ਹਜ਼ਾਰਾਂ ਨੌਕਰੀਆਂ ਦੇਵਾਂਗੇ, ਪਰ ਉਹਨਾਂ ਨੇ ਕਿਤੇ ਵੀ ਕੋਈ ਵੀ ਐਸਾ ਆਪਦਾ ਵਾਅਦਾ ਪੂਰਾ ਨਹੀਂ ਕੀਤਾ। ਸਿਰਫ ਔਰ ਸਿਰਫ ਪੰਜਾਬ ਨੂੰ ਲੁੱਟਣ ਦਾ ਕੰਮ ਕੀਤਾ। ਦਿੱਲੀ ਦੇ ਵਿੱਚ ਵੀ ਪਤਾ ਚੱਲਦਾ, ਹੁਣ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਆ ਦਿੱਲੀ ਦੇ ਅੰਦਰ, ਉੱਥੇ ਤੁਸੀਂ ਦੇਖੋ ਹਜ਼ਾਰਾਂ ਕਰੋੜਾਂ ਦੇ ਘਪਲੇ ਉਹਨਾਂ ਦੇ ਹੋਰ ਸਾਹਮਣੇ ਆ ਰਹੇ ਨੇ। ਸ਼ਰਾਬ ਘਪਲਿਆਂ ਤੋਂ ਬਿਨਾਂ ਜਿਹੜੇ ਉਹਨਾਂ ਨੇ ਆਪਦੇ ਸਕੂਲਾਂ ਦੇ ਕੀਤੇ ਸੀਗੇ, ਉਹਨਾਂ ਦੇ ਅੰਦਰ ਸਕੂਲਾਂ ਦੇ ਘਪਲੇ ਸਾਹਮਣੇ ਆ ਗਏ। ਮੈਡੀਕਲ ਜਿਹੜੀਆਂ ਸੇਵਾਵਾਂ ਸੀ ਉਹਨਾਂ ਦੇ ਘਪਲੇ ਸਾਹਮਣੇ ਆ ਰਹੇ ਨੇਗੇ। ਮੈਨੂੰ ਨਹੀਂ ਲੱਗਦਾ ਉਹਨਾਂ ਨੇ ਵੀ ਕੋਈ ਇੱਕ ਵੀ ਵਾਅਦਾ ਆਪਦਾ ਪੂਰਾ ਕੀਤਾ ਹੋਊਗਾ। ਇਸ ਕਰਕੇ ਅਸੀਂ ਪਿੱਟ ਸਿਆਪਾ ਕਰਦੇ ਹਾਂ, ਪੰਜਾਬ ਸਰਕਾਰ ਮੁਰਦਾਬਾਦ, ਤੇ ਉਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਜਿਹੜਾ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ।
ਪ੍ਰਧਾਨ ਜੀ, ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ ਕਿ ਨਸ਼ੇ ਮੁਕਤ ਪੰਜਾਬ ਨਹੀਂ ਕੀਤਾ ਗਿਆ, ਪਰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਮਾਨ ਸਰਕਾਰ ਨਸ਼ਿਆਂ ਦੇ ਵਿਰੁੱਧ ਡਟੇ ਹੋਏ ਨੇ, ਲਗਾਤਾਰ ਬੁਲਡੋਜ਼ਰ ਚੱਲ ਰਹੇ ਨੇ।
ਦੇਖੋ ਜੀ, ਜਿਹੜੇ ਬੁਲਡੋਜ਼ਰ ਚੱਲ ਰਹੇ ਨੇ ਇਹ ਆਮ ਲੋਕਾਂ ਤੇ ਹੀ ਚੱਲ ਰਹੇ ਨੇ। ਜਿਹੜੇ ਵੱਡੇ ਮਗਰਮੱਛ ਨੇ, ਜਿਨ੍ਹਾਂ ਨੂੰ ਇਹ ਕਹਿੰਦੇ ਹੁੰਦੇ ਸੀ, ਪਿਛਲੀਆਂ ਸਰਕਾਰਾਂ ਤੇ ਤੋਹਮਤਾਂ ਲਾਉਂਦੇ ਸੀ ਵੀ ਉਹਨਾਂ ਨੂੰ ਫੜੋ, ਇਹਨਾਂ ਨੂੰ ਕਿਉਂ ਫੜਦੇ ਹੋ, ਉਹੀ ਕੰਮ ਇਹ ਕਰ ਰਹੇ ਨੇਗੇ। ਤੇ ਜਾ ਕੇ ਪਿੰਡਾਂ 'ਚ ਜਾਂਦੇ ਨੇ, ਜੇ ਕਿਸੇ ਜ਼ਿਮੀਂਦਾਰ ਨੇ ਖੇਤ 'ਚ ਚਾਰ ਡੋਡੇ ਲਾਏ ਨੇ, ਜੇ ਉਹ ਖਾਂਦਾ ਗਾ ਤਾਂ ਕੰਮ ਵੀ ਕਰਦਾ ਗਾ, ਉਹਨਾਂ ਦੀ ਕਾਰਵਾਈਆਂ ਕਰਨ ਜੋਗੇ ਨੇ ਇਹ। ਜਿਹੜਾ ਅਸਲ ਕੰਮ ਆ, ਚਿੱਟਾ ਵਿਕਦਾ, ਮੈਨੂੰ ਦਿਖਾਓ ਕਿੱਥੇ ਚਿੱਟੇ ਵਾਲੇ ਇਹਨਾਂ ਨੇ ਫੜੇ ਨੇ। ਸ਼ਰੇਆਮ ਵਿਕਦੇ ਨੇ ਚਿੱਟੇ, ਤੁਹਾਨੂੰ ਵੀ ਪਤਾ, ਸਾਰੇ ਜਿਹੜੇ ਖੜੇ ਨੇ ਮੇਰੇ ਨਾਲ ਇਹਨਾਂ ਨੂੰ ਵੀ ਪਤਾ, ਸਾਰੇ ਪੰਜਾਬ ਨੂੰ ਪਤਾ ਕਿ ਇਹ ਗੱਲ ਵੀ ਚਿੱਟਾ ਸ਼ਰੇਆਮ ਵਿਕ ਰਿਹਾ। ਇਹ ਸਿਰਫ ਡਰਾਮੇਬਾਜ਼ੀ ਆ, ਇੱਕ ਸ਼ੋਸ਼ਾ ਗਾ।
ਜੀ ਬਿਲਕੁਲ, ਪ੍ਰਧਾਨ ਜੀ ਦਾ ਕਹਿਣਾ ਕਿ 3 ਸਾਲ ਬੀਤ ਗਏ ਨੇ ਪਰ ਜੋ ਵਾਅਦੇ ਕੀਤੇ ਗਏ ਸੀ ਪੂਰੇ ਨਹੀਂ ਕੀਤੇ ਗਏ। ਤੁਸੀਂ ਵੇਖ ਵੀ ਸਕਦੇ ਹੋ ਹੱਥਾਂ ਦੇ ਵਿੱਚ ਸਲੋਗਨ ਫੜੇ ਨੇ। ਇੱਥੇ ਵੱਡੀ ਗਿਣਤੀ ਦੇ ਵਿੱਚ ਔਰਤਾਂ ਵੀ ਪਹੁੰਚੀਆਂ ਹੋਈਆਂ ਨੇ, ਔਰਤਾਂ ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ ਜੀ?
ਪੂਨਮ ਰਾਣੀ।
ਪੂਨਮ, ਕੀ ਬੋਲਣਾ ਚਾਹੁੰਦੇ ਹੋ, ਕਿਉਂਕਿ ਸਰਕਾਰ ਦੇ ਉੱਤੇ ਆਰੋਪ ਲਗਾਇਆ ਜਾ ਰਿਹਾ ਕਿ ਸਰਕਾਰ ਬਣਨ ਤੋਂ ਪਹਿਲਾਂ ਜੋ ਔਰਤਾਂ ਨੂੰ 1-1 ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਸੀ ਉਹ ਪੂਰਾ ਨਹੀਂ ਹੋਇਆ?
ਪੰਜਾਬ ਸਰਕਾਰ ਦੇ 3 ਸਾਲ ਅੱਜ ਕੰਪਲੀਟ ਹੋਏ ਨੇ, ਹੈ ਨਾ ਜੀ? ਉਹਨਾਂ ਨਾਲ ਇੱਕ ਵੀ ਆਪਣੇ ਵਾਅਦੇ ਤੋਂ ਖਰੇ ਨਹੀਂ ਉਤਰੇ ਹੈਗੇ। ਜਿਹੜੇ ਹਜ਼ਾਰ ਹਜ਼ਾਰ ਰੁਪਇਆ ਔਰਤਾਂ ਨੂੰ ਦੇਣ ਦੀ ਉਹਨਾਂ ਨੇ ਵਾਅਦਾ ਕੀਤਾ ਸੀ, ਅੱਜ 3 ਸਾਲ ਪੂਰੇ ਹੋ ਗਏ ਤੇ ਪੰਜਾਬ ਸਰਕਾਰ ਦਾ ਬਹੁਤ ਜ਼ਿਆਦਾ ਅਸੀਂ ਤਾਂ ਬੇੜਾ ਗਰਕ ਕਰਦੇ ਹਾਂ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ ਸਾਡੇ।
ਬਿਲਕੁਲ, ਮਹਿਲਾ ਵਿੰਗ ਦੇ ਜੋ ਪ੍ਰਧਾਨ ਨੇ ਜ਼ਿਲ੍ਹੇ ਦੇ ਉਹ ਖੜੇ ਨੇ ਇੱਥੇ। ਪ੍ਰਧਾਨ ਜੀ, ਕੀ ਬੋਲਣਾ ਚਾਹੁੰਦੇ ਹੋ, ਕਰਕੇ ਹੱਥਾਂ ਦੇ ਵਿੱਚ ਸਲੋਗਨ ਫੜੇ ਨੇ, ਭਗਵੰਤ ਮਾਨ ਦੀ ਸਰਕਾਰ 3 ਸਾਲ ਨਾ ਵਿਕਾਸ ਨਾ ਇਨਸਾਫ, ਲੁੱਟ ਲਿਆ ਮੇਰਾ ਪੰਜਾਬ?
ਅਸੀਂ ਤਾਂ ਇਹ ਹਾਲ ਪੰਜਾਬ ਦਾ ਪਹਿਲੀ ਵਾਰ ਦੇਖ ਰਹੇ ਹਾਂ ਆਪ ਸਰਕਾਰ ਦੇ ਵਿੱਚ, ਜਿਹਦੇ ਵਿੱਚ ਦੁਰਗਿਆਣਾ ਮੰਦਿਰ ਤੇ ਗ੍ਰੇਨਾਈਟ ਨਾਲ ਹਮਲਾ ਤੇ ਜਿਹੜਾ ਹਿੰਦੂਆਂ ਦੇ ਉੱਪਰ ਲੁਧਿਆਣੇ ਦੇ ਵਿੱਚ ਹੋਲੀ ਨਾ ਮਨਾਉਣ ਦੇਣਾ ਹੈ ਕਿਆ, ਨਿਤ ਨਵੇਂ ਇੱਥੇ ਕਤਲ ਹੁੰਦੇ ਨੇ। ਜਿਹੜਾ ਝਾਂਸਾ ਦੇ ਕੇ ਔਰਤਾਂ ਨੂੰ ਇਹਨਾਂ ਨੇ ਕਿਹਾ ਸੀ ਵੀ 1000 ਰੁਪਇਆ ਦੇਵਾਂਗੇ, 1000 ਰੁਪਇਆ ਦੇਣ ਦਾ ਕੋਈ ਨਾਮ ਨਹੀਂ, 3 ਸਾਲ ਬੀਤ ਗਏ। ਜਦੋਂ ਕਿ ਇਹਨਾਂ ਦੀ ਆਤਸ਼ੀ ਦਿੱਲੀ ਦੇ ਰੇਖਾ ਗੁਪਤਾ ਜੀ ਨੂੰ ਜਾ ਕੇ ਕਹਿੰਦੀ ਹੈ ਵੀ ਤੁਸੀਂ 2500 ਰੁਪਏ ਕਦੋਂ ਦਿਓਗੇ? 8 ਮਾਰਚ ਨੂੰ ਸਾਡੀ ਰੇਖਾ ਗੁਪਤਾ ਜੀ ਨੇ ਔਰਤਾਂ ਦੇ ਖਾਤੇ 'ਚ 2500 ਸ਼ੁਰੂ ਕਰ ਦਿਆ ਤੇ ਸਿਲੰਡਰ 500 ਰੁਪਏ ਦਾ ਕਰ ਦਿਆ। ਇਹ ਮੇਰੇ ਨਾਲ ਖੜੀਆਂ ਨੇ ਗਰੀਬ ਭੈਣਾਂ, ਜਿਹੜੀਆਂ ਆਪਣੇ ਹੱਕ ਲਈ ਲੜਦੀਆਂ ਨੇ, ਜਿਨ੍ਹਾਂ ਨੇ ਆਪਣਾ ਕੰਮ ਕਰਕੇ ਗੁਜ਼ਾਰਾ ਕਰਦੀਆਂ ਨੇ, ਔਰ ਉਹਨਾਂ ਨੂੰ ਆਪਣਾ ਪੂਰੀ ਪੈਨਸ਼ਨ ਵੀ ਨਹੀਂ ਮਿਲਦੀ। ਉਹ ਪੈਨਸ਼ਨ ਵੀ ਇਹਨਾਂ ਦੀ 1500 ਰੁਪਏ ਕੱਟ ਲੈਂਦੇ ਨੇ। ਕੀ ਕਰਨ ਇਹ ਵਿਚਾਰੇ, ਕਿੱਥੇ ਜਾਣ? ਮਹਿੰਗਾਈ ਇਹਨਾਂ ਵਾਸਤੇ ਹੈ, ਦੂਜੇ ਵਾਸਤੇ ਮਹਿੰਗਾਈ ਨਹੀਂ ਹੈਗੀ। ਇਹ ਵਿਚਾਰੀਆਂ ਆਪਣੀ 1500 ਰੁਪਏ ਲੈਣ ਵਾਸਤੇ ਵੀ 20-20 ਵਾਰੀ ਇਹ ਚੱਕਰ ਮਾਰਦੀਆਂ ਨੇ ਦਫ਼ਤਰਾਂ 'ਚ।
ਹਾਂਜੀ, ਸੀ ਨਾ 60,000 ਪੈਨਸ਼ਨ ਹੈ ਜੀ, ਉਹ ਕੱਟ ਲੈਂਦੇ, ਸਾਡੀ 1500 ਕੱਟ ਲਈ ਹੈ। ਕਦੀ ਸਾਡੀ ਪੈਨਸ਼ਨ ਚੋਂ 500 ਰੁਪਇਆ ਕੱਟ ਲੈਂਦੇ ਨੇ, ਅਸੀਂ ਲੈਣ ਜਾਂਦੇ ਆ, ਸਾਨੂੰ ਪੂਰੀ ਪੈਨਸ਼ਨ ਨਹੀਂ ਮਿਲਦੀ। ਹਾਂ, ਕਹੀਏ ਨਾ ਜਿਨ੍ਹਾਂ ਦੀ 60-60 ਹਜ਼ਾਰ ਆ, ਉਹਨਾਂ ਦੀ ਕੱਟ ਲੈਂਦੇ ਥੋੜੀ, ਸਾਡੀ 1500 ਕੱਟ ਕੇ ਸਰਕਾਰ ਦਾ ਵਾਅਦਾ ਹੋਊਗਾ ਹੈ।
ਜੀ ਬਿਲਕੁਲ, ਤੁਸੀਂ ਔਰਤਾਂ ਨੂੰ ਸੁਣ ਰਹੇ ਹੋ, ਜੋ ਬੀਬੀਆਂ ਭੈਣਾਂ ਨੇ, ਉਹਨਾਂ ਦਾ ਕਹਿਣਾ ਕਿ ਸਾਡੀਆਂ ਪੈਨਸ਼ਨਾਂ ਤੱਕ ਕੱਟੀਆਂ ਜਾ ਰਹੀਆਂ ਨੇ, ਕੱਟ ਮਾਰਿਆ ਜਾ ਰਿਹਾ, 1500 ਰੁਪਇਆ ਦਿੰਦੇ ਨੇ ਪਰ 500 ਰੁਪਇਆ ਕੱਟਿਆ ਜਾ ਰਿਹਾ। ਸਾਡੇ ਨਾਲ ਸੀਨੀਅਰ ਆਗੂ ਦਲਜੀਤ ਸਿੰਘ ਸੇਖੋਂ ਖੜੇ ਨੇ। ਸੇਖੋਂ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ? ਮਾਨ ਸਾਹਿਬ ਤਾਂ ਕਹਿੰਦੇ ਨੇ ਕਿ 3 ਸਾਲ ਦੇ ਵਿੱਚ ਜੋ ਵਾਅਦੇ ਕੀਤੇ ਸੀ, ਇੱਕ ਅੱਧਾ ਵਾਅਦਾ ਰਹਿ ਗਿਆ ਹੋਊਗਾ ਪੂਰਾ, ਹੁਣ ਸਾਰੇ ਵਾਅਦੇ ਪੂਰੇ ਹੋ ਗਏ?
ਵਾਅਦੇ ਸਾਰੇ ਪੂਰੇ ਹੋ ਗਏ ਜੀ। ਭੈਣ 50 ਕਰੋੜ ਪੰਜਾਬ ਦੀ ਚੇਅਰਮੈਨੀ ਦਾ ਲੈਣ ਲੱਗ ਗਈ ਤੇ ਐਮਐਲਏ ਭਰਾ 33-33 ਲੱਖ ਟਰੱਕ ਯੂਨੀਅਨ ਦੀ ਪ੍ਰਧਾਨਗੀ ਦਾ ਲੈਣ ਲੱਗ ਗਏ, ਵਾਅਦੇ ਤਾਂ ਆਪ ਹੀ ਪੂਰੇ ਹੋ ਗਏ। ਗੱਲ ਹੈ ਵੀ ਜਿੱਥੋਂ ਤੱਕ ਵਾਅਦਿਆਂ ਦਾ ਸਵਾਲ ਸੀ, 25 ਵਾਅਦੇ ਕੀਤੇ ਸੀ, 16 ਗਰੰਟੀਆਂ, ਇੱਕ ਵੀ ਪੂਰੀ ਹੋਈ ਦੱਸ ਦਿਓ। 10 1000 ਰੁਪਈਆ ਪਰ ਮੰਥ ਬੀਬੀਆਂ ਉਡੀਕਦੀਆਂ, ਟਰੱਕ ਯੂਨੀਅਨ 'ਚ ਕਰਪਸ਼ਨ ਚੱਲ ਪਈ, FCI ਦੇ ਗੋਦਾਮਾਂ 'ਚ ਕਰਪਸ਼ਨ ਚੱਲ ਪਈ, ਕਣਕਾਂ ਦੇ ਭਾਅ ਨਹੀਂ, ਜੀਰੀਆਂ ਦੇ ਭਾਅ ਨਹੀਂ, ਜੱਟ ਮੰਡੀਆਂ 'ਚ ਰੁਲਦੇ ਰਹੇ ਆ। 3 ਸਾਲ 'ਚ ਲੋਕਾਂ ਦਾ ਕੁੱਟਮਾਰੀ ਹੋਈ ਹੈ, ਕੋਈ ਵਾਅਦਾ ਪੂਰਾ ਨਹੀਂ ਕੀਤਾ। ਭਗਵੰਤ ਮਾਨ ਕਹਿੰਦਾ ਅੱਜ ਗੋਲਡਨ ਜੁਬਲੀ, ਸਿਲਵਰ ਜੁਬਲੀ ਮਨਾ ਰਿਹਾ ਅੰਮ੍ਰਿਤਸਰ ਕੇਜਰੀਵਾਲ ਨਾਲ। ਕੇਜਰੀਵਾਲ ਕਹਿੰਦਾ ਮੈਨੂੰ ਸਾਹ ਘੱਟ ਆਉਂਦਾ, ਮੈਂ ਵਿਪਾਸਨਾ ਕੇਂਦਰ ਚੋਂ ਆਏ ਆ। ਇਹ ਸਰਕਾਰ ਫੇਲ ਹੈ, ਲੋਕਾਂ ਦੀਆਂ ਨਬਜ਼ ਤੇ ਹੱਥ ਨਹੀਂ ਰੱਖਿਆ ਇਹ ਸਰਕਾਰ ਨੇ। ਇਸ ਕਰਕੇ ਪੰਜਾਬ ਦੇ ਲੋਕ ਤਿਆਰ ਬੈਠੇ ਆ, ਆਉਣ ਵਾਲੀ 27 ਨੂੰ ਲੋਕ ਇਹਨਾਂ ਨੂੰ ਘਰਾਂ 'ਚ ਵੜਨ ਨਹੀਂ ਦੇਣਗੇ। ਲੋਕ ਇਹਨਾਂ ਨੂੰ ਬਾਹਰ ਕੱਢ ਕੇ, ਜਿਵੇਂ ਪਾਣੀ ਪਾ ਕੇ ਨਾ ਚੂਹਾ ਬਾਹਰ ਕੱਢੀਂਦਾ, ਇਹਨਾਂ ਦੀ ਛਤਰੌਲ ਹੋਊਗੀ। ਇਸ ਕਰਕੇ ਪੰਜਾਬ ਸਰਕਾਰ ਫੇਲ ਹੈ, ਕੋਈ ਪ੍ਰਾਪਤੀ ਨਹੀਂ ਹੈ।
ਜੀ ਬਿਲਕੁਲ, ਸੇਖੋਂ ਸਾਹਿਬ ਦਾ ਕਹਿਣਾ ਕਿ ਪੰਜਾਬ ਸਰਕਾਰ ਫੇਲ ਆ, 3 ਸਾਲ ਦੇ ਵਿੱਚ ਜੇਕਰ ਕੋਈ ਵਾਅਦਾ ਕੀਤਾ ਤਾਂ ਕਰਪਸ਼ਨ ਲੈਣ ਦਾ ਵਾਅਦਾ ਕੀਤਾ। ਉਹਨਾਂ ਨੇ ਸੰਗੀਨ ਆਰੋਪ ਲਗਾਏ ਨੇ, ਚਾਹੇ ਉਹ ਸੰਗਰੂਰ ਦੇ ਵਿਧਾਇਕ ਹੋਣ ਜਾਂ ਫਿਰ ਕੋਈ ਹੋਰ ਆਗੂ ਹੋਣ, ਉਹਨਾਂ ਦੇ ਵੱਲੋਂ ਵੀ ਲਗਾਤਾਰ ਆਰੋਪ ਲਗਾਏ ਜਾ ਰਹੇ। ਮਾਸਟਰ ਜੀ, ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ 3 ਸਾਲ ਮਾਨ ਸਾਹਿਬ ਤਾਂ ਕਹਿੰਦੇ ਨੇ, ਕੇਜਰੀਵਾਲ ਸਾਹਿਬ ਵੀ ਕਹਿ ਰਹੇ ਨੇ ਕਿ ਅਸੀਂ ਜੋ ਵਾਅਦੇ ਨੇ, ਇੱਕ ਅੱਧਾ ਵਾਅਦਾ ਰਹਿ ਗਿਆ ਹੋਊਗਾ, ਪੂਰੇ ਕਰ ਦਿੱਤੇ।
ਅੱਜ ਭਾਰਤੀ ਜਨਤਾ ਪਾਰਟੀ ਦੇ ਵਰਕਰ ਅਤੇ ਅਹੁਦੇਦਾਰ 4 ਵਜੇ ਵਿਜੇ ਚੌਂਕ ਸੰਗਰੂਰ 'ਚ ਇਕੱਠੇ ਹੋਏ ਨੇ। ਇਹਦਾ ਇੱਕੋ ਇੱਕ ਮਕਸਦ ਇਹ ਹੈ ਵੀ 3 ਸਾਲ ਅੱਜ ਪੂਰੇ ਹੋ ਚੁੱਕੇ ਸਰਕਾਰ ਨੂੰ। ਜਦੋਂ ਅਸੀਂ ਇਹਨਾਂ ਨੂੰ ਇਹਨਾਂ ਦੇ ਵਾਅਦੇ ਯਾਦ ਕਰਾਉਂਦੇ ਸੀ ਤਾਂ ਇਹਨਾਂ ਦਾ ਰਟਿਆ ਰਟਿਆ ਜਵਾਬ ਹੁੰਦਾ ਸੀ ਵੀ ਸਾਨੂੰ ਥੋੜ੍ਹਾ ਜਿਹਾ ਸਮਾਂ ਦਿਓ। 3 ਸਾਲ ਦਾ ਸਮਾਂ ਥੋੜ੍ਹਾ ਨਹੀਂ ਹੁੰਦਾ। 1000 ਰੁਪਈਆ ਔਰਤਾਂ ਵਾਲਾ ਕਿਤੇ ਵੀ ਨੇੜੇ ਤੇੜੇ ਨਹੀਂ। 16 ਹਸਪੀਟਲ ਬਣਨੇ ਸੀ, ਮੈਡੀਕਲ ਕਾਲਜ ਪੰਜਾਬ ਦੇ ਵਿੱਚ, ਜਿਹੜੇ ਕਿ ਕੇਂਦਰ ਸਰਕਾਰ ਨੇ ਮਨਜ਼ੂਰ ਕਰੇ ਹੋਏ ਦੱਸੇ ਜਾਂਦੇ ਨੇ, ਪਰ ਇੱਕ ਵੀ ਕਾਲਜ ਦੀ ਇੱਕ ਵੀ ਇੱਟ ਇਹਨਾਂ ਨੂੰ ਲਾਉਣ ਨੂੰ ਸਮਾਂ ਨਹੀਂ ਮਿਲਿਆ। 3 ਸਾਲ ਦਾ ਸਮਾਂ ਥੋੜ੍ਹਾ ਨਹੀਂ ਹੁੰਦਾ। ਹੋਰ ਦੇਖ ਲਓ ਤੁਸੀਂ ਜਿੰਨੀਆਂ ਮਰਜ਼ੀ ਗੱਲਾਂ, ਬੇਅਦਬੀ ਬਾਰੇ ਕੋਈ ਫਾਈਨਲ ਡਿਸੀਜਨ ਨਹੀਂ ਇਹਨਾਂ ਦਾ, ਬਿਜਲੀ ਬਾਰੇ ਕੋਈ ਫਾਈਨਲ ਡਿਸੀਜਨ ਨਹੀਂ, ਆ ਕੱਚੇ ਮੁਲਾਜ਼ਮ ਹਰ ਟਾਈਮ ਧਰਨਾ ਦਿੰਦੇ ਨੇ, ਉਹ ਕੋਈ ਡਿਸੀਜਨ ਨਹੀਂ। 3 ਸਾਲਾਂ ਦੇ ਵਿੱਚ ਅਜਿਹਾ ਕੋਈ ਡਿਸੀਜਨ ਇਹ ਲੈ ਨਹੀਂ ਸਕੇ। ਇਹ ਕਹਿੰਦੇ ਸੀ ਵੀ ਰੇਤ ਮਾਫੀਆ 30 ਦਿਨਾਂ ਦੇ ਵਿੱਚ ਵਿੱਚ ਖਤਮ ਕਰਾਂਗੇ, ਨਸ਼ੇ 3 ਮਹੀਨਿਆਂ 'ਚ ਖਤਮ ਕਰਾਂਗੇ। ਦੇਖੋ, ਇਹ ਅਸੀਂ ਗੱਲ ਜ਼ਰੂਰ ਕਹਿਣਾ ਜੀ, ਪੁਲਿਸ ਪੂਰੀ ਮੁਸਤੈਦ ਆ, ਪੁਲਿਸ ਮਿਹਨਤ ਕਰ ਰਹੀ ਹੈ, ਪਰੰਤੂ ਇਹ ਜੇ ਕਰਨ ਦੇਣ ਤਾਂ ਹੀ ਆ। ਪੁਲਿਸ ਸਾਡੀ ਜਿਹੜੀ ਪੰਜਾਬ ਪੁਲਿਸ ਆ, ਇਹ ਪੰਜਾਬ ਪੁਲਿਸ ਜਿਹੜੀ ਸਾਡੀ ਹਿੰਦੁਸਤਾਨ 'ਚ ਨੰਬਰ 1 ਤੇ ਆ, ਪਰ ਜੇ ਸਰਕਾਰ ਆਪਣਾ ਵਿੱਚ ਹੱਥ ਪਰਾਂ ਕੱਢੇ ਤਾਂ ਇਹ ਕੰਮ ਕਰਨ। ਇਹ ਤਾਂ ਜਮੀ ਛੋਟੇ ਛੋਟੇ ਬੰਦਿਆਂ ਨੂੰ ਫੜੀ ਜਾਂਦੇ ਨੇ। ਆਹ 5-6 ਦਿਨ ਹੋ ਗਏ, ਮਿਹਨਤ ਕਰ ਰਹੀ ਆ ਪੰਜਾਬ ਪੁਲਿਸ, ਸਾਨੂੰ ਵਧੀਆ ਲੱਗਦਾ ਕਿਉਂਕਿ ਇਸ ਤਰ੍ਹਾਂ ਦੇ ਅਨਸਰ ਪੰਜਾਬ ਤੋਂ ਬਾਹਰ ਚਾਹੀਦੇ ਨੇ, ਪਰ ਜਿਹੜੇ ਵੱਡੇ ਬੰਦੇ ਨੇ ਉਹ ਇੱਕ ਵੀ ਫੜਿਆ ਨਹੀਂ ਦਿਖ ਰਿਹਾ ਕਿਤੇ। ਇਹ ਤੋਂ ਕਿਤੇ ਨਾ ਕਿਤੇ ਸ਼ੱਕ ਜ਼ਾਹਰ ਹੁੰਦਾ ਪੰਜਾਬ ਦੀ ਸਰਕਾਰ ਤੇ ਲੋਕਾਂ ਨੂੰ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਥੋੜ੍ਹਾ ਸਮਾਂ ਤੁਹਾਡਾ ਰਹਿ ਗਿਆ, ਇੱਕ ਤਾਂ ਮੈਡੀਕਲ ਕਾਲਜਾਂ ਵੱਲ ਧਿਆਨ ਦੇਣਾ ਬਣਦਾ। ਸਿਵਲ ਹਸਪੀਟਲ ਨੇ ਆ ਦੇਖੋ ਕਿੱਡੀ ਘਟਨਾ ਹੋ ਕੇ ਹਟੀ ਆ ਕੱਲ੍ਹ, 15 ਲੇਡੀਜ਼ ਨੂੰ ਗਲਤ ਗਲੂਕੋਜ਼ ਲੱਗ ਗਿਆ, ਇਹ ਨਹੀਂ ਪਤਾ ਕਿਹੜੀ ਕੰਪਨੀ ਨੇ ਇਸ਼ੂ ਕੀਤਾ ਸੀ, ਉਹ ਭਗਦੜ ਸਾਰੇ ਸ਼ਹਿਰ 'ਚ ਮੱਚ ਗਈ। ਉਹਨਾਂ ਦੇਖੋ ਜਿਹੜਾ ਜੱਚਾ ਬੱਚਾ ਵਾਰਡ ਆ, ਬਹੁਤ ਸੈਂਸਿਟਿਵ ਵਾਰਡ ਹੁੰਦਾ, ਉੱਥੇ ਇਹੋ ਜਿਹੀ ਘਟਨਾ ਹੋ ਜਾਣੀ ਤੇ ਬਹੁਤ ਮਾੜੀ ਗੱਲ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ 2 ਸਾਲ ਦਾ ਸਮਾਂ ਜਿਹੜਾ ਰਹਿੰਦਾ, ਇਹ 'ਚ ਜਿਹੜੇ ਪੰਜਾਬ ਦੇ ਇਹਨਾਂ ਨੇ ਸਾਨੂੰ ਵਾਅਦੇ ਕਰਕੇ ਸਾਡੇ ਚਾਚੇ ਤਾਏ ਭੈਣ ਭਾਈਆਂ ਦੀਆਂ ਵੋਟਾਂ ਲਈਆਂ ਨੇ ਤੇ 92 ਸੀਟਾਂ ਇਹਨਾਂ ਨੂੰ ਮਿਲੀਆਂ ਨੇ, ਉਹਨਾਂ ਵੱਲ ਦੇਖਣਾ ਚਾਹੀਦਾ ਤਾਂ ਕਿ 27 ਚ ਲੋਕ ਮੁੱਖ ਨਾ ਮੋੜ ਲੈਣ।
ਜੀ ਬਿਲਕੁਲ, ਤੁਸੀਂ ਭਾਰਤੀ ਜਨਤਾ ਪਾਰਟੀ ਦੇ ਜੋ ਆਗੂ ਨੇ, ਵੱਖ-ਵੱਖ ਆਗੂਆਂ ਨੂੰ ਸੁਣਿਆ, ਉਹਨਾਂ ਨੇ ਕਿਹਾ ਕਿ ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੀ ਪਿੱਠ ਥਪੜਾ ਰਹੇ ਨੇ, ਪਰ 3 ਸਾਲ ਦੇ ਅੰਦਰ ਜੋ ਵਾਅਦੇ ਕੀਤੇ ਗਏ ਸੀ ਪੰਜਾਬ ਦੀ ਜਨਤਾ ਦੇ ਨਾਲ, ਪੂਰੇ ਨਹੀਂ ਕੀਤੇ।
ਅਸੀਂ ਪੰਜਾਬ ਸਰਕਾਰ ਦੇ ਜਿਹੜੇ 3 ਸਾਲ ਪੂਰੇ ਹੋਣ ਤੇ ਇਹਨਾਂ ਨੂੰ ਯਾਦ ਕਰਾਇਆ ਕਿ ਜਿਹੜੇ ਤੁਹਾਨੇ ਵਾਅਦੇ ਕੀਤੇ ਸੀ, ਜਿਹਦੇ ਵਿੱਚ ਇਹ ਸਰਕਾਰ ਦੇ ਵਿੱਚ ਆਏ ਸੀ, ਜਿਹੜੀ ਗੱਲ ਕਹਿੰਦੇ ਸੀ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਰੰਗਲਾ ਤਾਂ ਨਹੀਂ ਬਣਾਇਆ, ਉਲਟਾ ਕਤਲੇਆਮ। ਜੋ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਇੱਕ ਕੰਮ ਨਹੀਂ ਪੂਰਾ ਕੀਤਾ ਇਹਨਾਂ ਨੇ। ਕੀ ਕੰਮ ਪੂਰਾ ਕੀਤਾ? ਭ੍ਰਿਸ਼ਟਾਚਾਰ। ਭ੍ਰਿਸ਼ਟਾਚਾਰ, ਇਹਨਾਂ ਦੇ ਐਮਐਲਏ ਫੜੇ ਜਾ ਰਹੇ ਨੇ। ਆ ਟਰੱਕ ਯੂਨੀਅਨ ਦਾ ਮਸਲਾ ਲੈ ਲਓ, ਆ ਸਾਡੇ ਭੈਣਾਂ ਨੂੰ 1000 ਰੁਪਏ ਮਹੀਨਾ ਕਿਹਾ ਸੀਗਾ, ਉਹ 1000 ਰੁਪਏ ਮਹੀਨਾ। ਇੰਡਸਟਰੀ ਨੂੰ ਵਾਅਦਾ ਕੀਤਾ ਸੀ ਕਿ 5 ਰੁਪਏ ਯੂਨਿਟ ਦਵਾਂਗੇ, ਇਹਨਾਂ ਨੇ ਕਿਸੇ ਇੱਕ ਵੀ ਗੱਲ ਤੇ ਖਰਾ ਨਹੀਂ ਉਤਰੇ। ਇਹਦੇ ਵਾਸਤੇ ਭਾਰਤੀ ਜਨਤਾ ਪਾਰਟੀ ਸੰਗਰੂਰ ਵੱਲੋਂ ਅੱਜ ਅਸੀਂ ਸਾਰੇ ਨੇ, ਜ਼ਿਲ੍ਹਾ ਪ੍ਰਧਾਨ ਜੀ ਸਾਡੇ, ਜ਼ਿਲ੍ਹਾ ਮਹਾਮੰਤਰੀ ਖੜੇ ਨੇ, ਜ਼ਿਲ੍ਹੇ ਦੇ ਵਾਈਸ ਪ੍ਰਧਾਨ ਖੜੇ ਨੇ, ਸਾਰਿਆਂ ਨੇ ਇਹ ਆਮ ਆਦਮੀ ਪਾਰਟੀ ਨੂੰ ਜਿਹੜੇ 3 ਸਾਲ ਪੂਰੇ ਹੋਏ ਨੇ, ਇਹਦੇ ਵਿੱਚ ਇਹਨਾਂ ਨੂੰ ਜਿਤਾਇਆ ਕਿ ਤੁਸੀਂ ਕੰਮ ਕਰ ਲਓ ਜਿਹੜੇ 2 ਸਾਲ ਰਹਿ ਗਏ, ਨਹੀਂ ਤੁਹਾਨੂੰ ਜਨਤਾ ਨੇ ਲਿਆ ਕੇ ਤੁਹਾਨੂੰ ਜ਼ਮੀਨ ਤੇ ਹੀ ਸਿੱਟਣਾ ਸਰ।
ਤੇ ਕਿ ਸਾਡੇ ਨਾਲ ਪਰੋਚਾ ਸਾਹਿਬ ਮੌਜੂਦ ਨੇ। ਪਰੋਚਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਅੱਜ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ?
ਦੇਖੋ, ਤੁਹਾਨੂੰ ਪਤਾ ਹੀ ਹੈ ਵੀ ਪਿਛਲੇ 3 ਸਾਲ ਤੋਂ ਇਹ ਸਰਕਾਰ ਚੱਲ ਰਹੀ ਹੈ ਤੇ ਜਦੋਂ ਸਰਕਾਰ ਬਣਾਣੀ ਸੀ ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਤੇ ਤੁਹਾਨੂੰ ਪ੍ਰੈਸ ਨੂੰ ਸਾਰੀ ਨੂੰ ਪਤਾ ਹੀ ਹੈ। ਅੱਜ ਇਹਨਾਂ ਦਾ ਜਿਹੜਾ ਮੁਖੀ ਹੈ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਸੀਐਮ ਜਿਹੜੇ ਪੰਜਾਬ ਦੇ ਨੇ, ਉਹ ਸਾਰੇ ਗੱਲਾਂ ਮਾਰਨ ਵਾਲੇ ਨੇ, ਤੁਹਾਨੂੰ ਪਤਾ ਹੀ ਹੈ। ਤੇ ਇਹ ਅੱਜ ਸੈਰਾਮਨੀ ਮਨਾ ਰਹੇ ਨੇ ਵੀ ਸਾਨੇ 3 ਸਾਲ ਦੇ ਵਿੱਚ ਪੰਜਾਬ ਦੇ ਵਿੱਚ ਇਹ ਕੀਤਾ, ਵਿਕਾਸ ਕੀਤਾ। ਤੁਹਾਨੂੰ ਪਤਾ ਹੀ ਹੈ ਵੀ ਐਡਾ ਮਾੜਾ ਹਾਲ ਹੈ ਜੇ ਉਹ 1000 ਰੁਪਇਆ ਹੁਣ ਤੱਕ ਔਰਤਾਂ ਨੂੰ ਲਾਗੂ ਨਹੀਂ ਹੋਇਆ। ਜੇ ਸਾਡੀ ਹਰਿਆਣਾ ਦੇ ਵਿੱਚ ਵੀ ਟ੍ਰਿਪਲ ਇੰਜਨ ਸਰਕਾਰ ਹੈ ਤੇ ਦਿੱਲੀ ਦੇ ਵਿੱਚ ਵੀ ਸਾਡੀ ਹੁਣ ਸਰਕਾਰ ਬਣੀ ਹੈ। ਪਹਿਲੇ ਝਟਕੇ ਦੇ ਵਿੱਚ, ਪਹਿਲੇ ਸੈਸ਼ਨ ਦੇ ਵਿੱਚ ਉਹਨਾਂ ਨੇ 2500 ਰੁਪਏ ਮਹੀਨਾ ਜਿਹੜਾ ਵਾਅਦਾ ਕੀਤਾ ਸੀਗਾ ਔਰਤਾਂ ਨੂੰ ਦੇਣ ਦਾ ਹੈ, ਉਹ ਪਹਿਲਾਂ ਹੀ ਲਾਗੂ ਕਰਤਾ ਉਹਨਾਂ ਨੇ। ਇਹਨਾਂ ਨੇ ਹੁਣ ਤੱਕ ਤੇ ਪੰਜਾਬ ਦੇ ਵਿੱਚ ਸਾਡੀ ਔਰਤਾਂ ਦਾ ਇਹਨਾਂ ਨੂੰ ਝੂਠ ਬੋਲਿਆ, ਔਰਤਾਂ ਨੂੰ ਹੁਣ ਤੱਕ ਲਾਗੂ ਨਹੀਂ ਕੀਤਾ।
ਜੀ ਬਿਲਕੁਲ, ਜੋ ਆ ਭਾਰਤੀ ਜਨਤਾ ਪਾਰਟੀ ਆ ਸੰਗਰੂਰ ਦੀ ਇਕਾਈ ਆ, ਜ਼ਿਲ੍ਹਾ ਪ੍ਰਧਾਨ ਤਰਵਿੰਦਰ ਸਿੰਘ ਦੁੱਲੜ ਦੀ ਵਿੱਚ ਅੱਜ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ 3 ਸਾਲ ਦੀ ਕਾਰਜਕਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਜ਼ੀਰੋ ਰਹੀ ਆ, ਕਰਨੀ ਤੇ ਕਹਿਣੀ 'ਚ ਵੱਡਾ ਅੰਤਰ ਆ। ਕੈਮਰਾਮੈਨ ਦੀਪਕ ਦੇ ਨਾਲ ਹਰਜੀਤ ਸਿੰਘ ਸਿੱਧੂ, BBP news, Sangrur.